Famous Bollywood singer Udit Narayan ਦੇ ਬੇਟੇ ਆਦਿਤਿਆ ਨਾਰਾਇਣ ਨੇ ਕੀਤੀ ਇੱਕ ਫੈਨ ਨਾਲ ਬਦਤਮੀਜ਼ੀ। ਸੋਸ਼ਲ ਮੀਡੀਆ ਤੇ ਆਦਿਤਿਆ ਨਾਰਾਇਣ ਦੀ ਇੱਕ ਬਦਤਮੀਜ਼ੀ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਆਦਿਤਿਆ ਨਾਰਾਇਣ ਦਾ ਇੱਕ concert ਚੱਲ ਰਿਹਾ ਸੀ, ਜਿਸ 'ਚ ਇੱਕ ਫੈਨ ਆਦਿਤਿਆ ਦੀ ਲੱਤ ਨੂੰ ਫੋਨ ਨਾਲ ਟੱਚ ਕਰ ਦਿੰਦਾ ਹੈ, ਜਿਸ ਨੂੰ ਆਦਿਤਿਆ ਸਹਿਣ ਨਹੀਂ ਕਰਦੇ ਤੇ ਗੁੱਸੇ 'ਚ ਆ ਕੇ ਆਦਿਤਿਆ ਉਸ ਫੈਨ ਦੇ ਫੋਨ ਨੂੰ ਖੋਹ ਲੈਂਦੇ ਨੇ। ਫੈਨ ਦੇ ਹੱਥ ਤੇ ਮਾਈਕ ਨਾਲ ਮਾਰ ਕੇ ਫੋਨ ਖੋਹਣ ਤੋਂ ਬਾਅਦ ਦੂਰ ਉਸ ਫੋਨ ਨੂੰ ਆਡੀਅੰਸ ਵੱਲੇ ਸੁੱਟ ਦਿੰਦੇ ਨੇ। ਹਾਲਾਂਕਿ ਇਸ ਇੰਸੀਡੈਂਟ ਤੋਂ ਬਾਅਦ ਆਦਿਤਿਆ ਦੀ ਕੋਈ ਅਫੀਸ਼ੀਅਲ ਸਟੇਟਮੈਂਟ ਹਜੇ ਤੱਕ ਨਹੀਂ ਆਈ, ਪਰ ਇਸ ਵੀਡੀਓ ਨੂੰ ਲੈ ਕੇ ਆਦਿਤਿਆ ਨੂੰ ਹਰ ਕੋਈ ਹੁਣ ਕ੍ਰਿਟਿਸਾਈਜ਼ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਆਦਿਤਿਆ ਲਈ ਹੁਣ ਹੇਟ ਵੱਧਦਾ ਨਜ਼ਰ ਆ ਰਿਹਾ। ਇਹ ਕੋਈ ਪਹਿਲੀ ਵਾਰ ਨਹੀਂ ਆ ਜਦ ਆਦਿਤਿਆ ਨਾਰਾਇਣ ਕੰਟਰੋਵਰਸੀਜ਼ ਦੇ ਘੇਰੇ 'ਚ ਨਹੀਂ ਆਏ। ਇਸ ਤੋਂ ਪਹਿਲਾਂ ਵੀ ਆਦਿਤਿਆ ਏਅਰਪੋਰਟ ਤੇ ਅਥਾਰਟੀ ਨਾਲ ਬਦਤਮੀਜ਼ੀ ਨਾਲ ਗੱਲ ਕਰਦੇ ਹੋਏ ਵਾਇਰਲ ਹੋਏ ਸੀ ਤੇ ਉਸ ਵੇਲੇ ਵੀ ਉਹਨਾਂ ਨੂੰ ਹੇਟ ਦਾ ਸਾਹਮਣਾ ਕਰਨਾ ਪਿਆ ਸੀ।